ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿਣੇ ਪਿੰਡ ਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਸਾਬਕਾ ਸਰਪੰਚ ਦਾ ਮੁੰਡਾ ਕਲਕੱਤੇ ਦਾ, ਗੋਲੀ ਮਾਰ ਕੇ ਕਤਲ ਕੀਤਾ ਗਿਆ, ਉਹਦੇ ਤੇ ਗੱਲਬਾਤ ਕਰਨੀ ਹੈ। ਵੈਸੇ ਮੈਂ ਲਗਾਤਾਰ ਗੱਲਬਾਤ ਕਰ ਰਿਹਾ। ਸਭ ਨੂੰ ਪਤਾ ਲੱਗ ਗਿਆ ਵੀ ਜਿਹੜਾ ਸੁਖਵਿੰਦਰ ਸਿੰਘ ਜਿਹਦਾ ਕਤਲ ਹੋਇਆ ਕਲਕੱਤੇ ਦਾ, ਉਹ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਉਹਦਾ ਚਹੇਤਾ ਸੀ, ਕੋਈ ਦੋ ਰਾਵਾਂ ਨਹੀਂ। ਤੇ ਜਿਹਨੇ ਗੋਲੀ ਮਾਰ ਕੇ ਕਤਲ ਕੀਤਾ ਹਰਜਿੰਦਰ ਗਿੱਲ, ਦੀਪੀ ਬਾਵਾ ਜਿਹਨੂੰ ਕਹਿੰਦੇ ਆ, ਤੇ ਉਹਦੀਆਂ ਫੋਟੋਆਂ ਜਿਹੜੀਆਂ ਨੇ ਜਿਹੜਾ ਸੂਬਾ ਪ੍ਰਧਾਨ ਹੈ ਕਾਂਗਰਸ ਦਾ ਰਾਜਾ ਵੜਿੰਗ, ਉਹਦੇ ਨਾਲ ਪਈਆਂ ਨੇ। ਉਹਨੂੰ ਵੀ ਪਤਾ ਨਹੀਂ ਚੇਅਰਮੈਨ ਵਗੈਰਾ ਕਿੱਦਾਂ, ਉਹ ਇੱਕ ਪੋਸਟਰ ਛਪਿਆ ਉਹਦੇ ਤੇ ਲੱਗਿਆ ਹੋਇਆ ਸਾਰਾ ਕੁਝ। ਮੈਂ ਜਿਹੜੀ ਅੱਜ ਗੱਲ ਕਰਨੀ ਹੈ ਨਾ, ਥੋੜਾ ਜਿਹਾ ਧਿਆਨ ਦਿਓ। ਚਰਨਜੀਤ ਚੰਨੀ ਮੁੱਖ ਮੰਤਰੀ ਲੋਕਾਂ ਨੇ ਨਹੀਂ ਬਣਾਇਆ ਸੀ, ਦੱਸਣਾ ਚਾਹੁੰਦਾ ਮੈਂ ਅੱਜ ਕੱਲ੍ਹ। ਕਾਂਗਰਸ ਨੇ ਐਸਸੀ ਵੋਟ ਲੈਣ ਵਾਸਤੇ ਪੱਤਾ ਖੇਡਿਆ ਸੀ, ਉਹ ਪੱਤਾ ਖੇਡਿਆ ਨਹੀਂ ਗਿਆ, ਖੇਡਿਆ ਜ਼ਰੂਰ ਸੀ। ਮਤਲਬ 2022 ਦੇ ਵਿੱਚ ਇਹਨਾਂ ਨੂੰ ਲੱਗਦਾ ਸੀ ਵੀ ਜੇ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਦੁਬਾਰਾ ਬਣਾ ਦਈਏ, ਸ਼ਾਇਦ ਐਸਸੀ ਵੋਟ ਪੈ ਜੇ, ਕਾਂਗਰਸ ਦੀ ਸਰਕਾਰ ਬਣ ਜੇ। ਉਹ ਬਣੀ ਨਹੀਂ। ਉਹ 3 ਮਹੀਨੇ ਦਾ ਮੁੱਖ ਮੰਤਰੀ ਇਸ ਕਰਕੇ ਬਣਾਇਆ ਸੀ ਤੇ ਉਹਨੇ 3 ਮਹੀਨੇ ਵਿੱਚ ਕੀਤਾ ਕੀ ਸੀ? ਕੱਖ ਵੀ ਨਹੀਂ। ਬਸ ਜਵਲੀਆਂ ਸੀ ਜਿਹੜੀਆਂ ਉਹ ਨਚਾਰ ਟੈਂਟਾਂ ਵਾਲੇ ਜਿਹੜੇ ਉਹ ਵੇਟਰ ਮਾਰਦੇ ਹੁੰਦੇ ਨੇ, ਉਹ ਮਾਰੀ ਗਿਆ। ਤੇ ਦੋ ਥਾਂ ਤੋਂ ਬਹੁਤ ਬੁਰੇ ਤਰੀਕੇ ਨਾਲ ਹਾਰਿਆ ਸੀ। ਭਦੌੜ ਤੋਂ ਲਾਭ ਸਿੰਘ ਉਗੋਕੇ ਨੇ ਹਰਾਤਾ ਸੀ ਤੇ ਫਤਿਹਗੜ੍ਹ ਸਾਹਿਬ ਤੋਂ ਵੀ ਹਾਰ ਗਿਆ ਸੀ ਉਹ, ਇਹ ਸਭ ਨੂੰ ਪਤਾ ਹੀ ਹੈ। ਹੁਣ ਜਿਹੜਾ ਸਹਿਣੇ ਦੇ ਵਿੱਚ ਕਤਲ ਹੋਇਆ, ਇਹ ਚੰਨੀ ਨੇ ਬਿਆਨਬਾਜ਼ੀ ਕੀਤੀ ਤੇ ਇੱਕ ਇੱਥੇ ਆ ਗੈਂਗਸਟਰ ਲੱਖਾ ਸਿਧਾਣਾ। ਅੱਛਾ, ਇੱਕ ਮਾਨ ਮਰਾੜਾਂ ਵਾਲੇ ਦਾ ਜਿਹੜਾ ਮੁੰਡਾ ਹੈ ਅਮਿਤੋਜ ਮਾਨ, ਉਹ ਵੀ ਆ ਗਿਆ।
ਉਹ ਵੀ ਬਾਹਾਂ ਉਲਾਰ ਉਲਾਰ ਕੇ ਲਾਭ ਸਿੰਘ ਉਗੋਕੇ ਤੇ ਪਰਚਾ ਦਿਓ ਜੀ, ਕਹਿੰਦਾ ਜ਼ਰੂਰੀ ਹੈ। ਅੱਛਾ, ਚਾਰ ਪੰਜ ਤੋਤੀ ਬਦਮਾਸ਼, ਇੱਕ ਤਾਂ ਉਹ ਰਫਤਾਰ ਰਾਏ, ਇੱਕ ਵਾਰੀ ਮੇਰੇ ਨਾਲ ਪਾ ਲਿਆ ਸੀ ਪੰਗਾ, ਜਦੋਂ ਪਰਚਾ ਪੈਣ ਲੱਗੇ ਸੀ ਫਿਰ ਮਾਫੀ ਮੰਗ ਕੇ ਗਿਆ, ਚਲੋ ਕੋਈ ਨਹੀਂ, ਬੱਚਾ ਹੈ ਜੀ, ਸੁਧਰ ਜੂ। ਉਹ ਵੀ ਰੋਂਦਾ ਸੀ, ਸਾਡਾ ਭਰਾ ਮਾਰਤਾ। ਤੇ ਜਿਹੜਾ ਏਜੰਟਾਂ ਦੇ ਕੋਲੋਂ ਸੌਦੇਬਾਜ਼ੀ ਕਰਕੇ ਪੈਸੇ ਪੂਸੇ ਲੈਂਦਾ ਹੁੰਦਾ ਹੈ ਭਾਨਾ ਸਿੱਧੂ, ਉਹ ਵੀ ਗਾਲੋ ਗਾਲੀ ਹੋਈ ਜਾਂਦਾ, ਸਾਡਾ ਭਰਾ ਮਰਿਆ, ਅਸੀਂ ਸਾਡੇ ਭਰਾ ਦੇ ਖਾਤਰ ਕੁਰਬਾਨੀ ਦੇ ਦਿਆਂਗੇ। ਦੋ ਚਾਰ ਹੋਰ ਨੇ। ਅੱਛਾ, ਇੱਕ ਉਹ ਸੁੱਖ ਜਗਰਾਉਂ ਵੀ ਉਹਦੇ ਪਲਾਸਟਰ ਪਲੂਸਟਰ ਲੱਗਿਆ ਹੋਇਆ ਲੱਤ ਤੇ, ਉਹ ਵੀ ਆ ਗਿਆ ਲੈ ਕੇ ਖਲੋੜੀ ਵੀ ਪਿੱਛੇ ਨਾ ਰਹਿ ਜਾਈਏ। ਇਹ ਸਾਰੇ ਕਹਿੰਦੇ ਨਾ ਕਿ ਲਾਭ ਸਿੰਘ ਉਗੋਕੇ ਤੇ ਪਰਚਾ ਦਿਓ। ਜੇ ਕਿਤੇ ਭੁੱਲ ਭੁਲੇਖੇ ਪੁਲਿਸ ਨੇ ਸੱਦ ਕੇ ਇਹਨਾਂ ਨੂੰ ਕਿਹਾ ਵੀ ਚਲੋ ਗਵਾਹੀ ਦਿਓ ਤੁਸੀਂ, ਤਾਂ ਇਹਨਾਂ ਨੇ ਕਿਸੇ ਨੇ ਨਹੀਂ ਖੜਨਾ, ਸਭ ਭੱਜ ਜਾਣਗੇ। ਪਹਿਲਾਂ ਕਿਹੜਾ ਖੜੇ ਆ? ਇਹਨਾਂ ਨੇ ਪਤਾ ਕਰਨਾ ਹੈ, ਜਿਹੜਾ ਮੁੰਡਾ ਮਰ ਗਿਆ ਨਾ ਸੁਖਵਿੰਦਰ ਕਲਕੱਤਾ, ਉਹਦੀ ਮਿੱਟੀ ਪਲੀਤ ਕਰਨੀ ਹੈ, ਹੋਰ ਕੁਛ ਨਹੀਂ। ਸੱਚਾਈ ਇਹ ਹੈ ਮਿੱਤਰੋ ਵੀ ਸੁਖਵਿੰਦਰ ਕਲਕੱਤੇ ਦਾ ਜਿਹੜਾ ਕਤਲ ਹੋਇਆ, ਉਹ ਆਪਣੀ ਉਹਨਾਂ ਦੀ ਨਿੱਜੀ ਰੰਜਿਸ਼ ਕਰਕੇ ਹੋਇਆ। ਪੈਸੇ ਦਾ ਲੈਣ ਦੇਣ ਸੀ, ਉਹਨਾਂ ਨੇ ਤਾਂ ਆਪਸ ਵਿੱਚ ਲੜ ਕੇ ਉਹ ਮਰੇ ਆ। ਸੱਚਾਈ ਇਹ ਹੈ। ਪਰਚਾ ਉਹਨਾਂ ਤਿੰਨਾਂ ਬੰਦਿਆਂ ਤੇ ਹੋ ਗਿਆ ਜਿਨ੍ਹਾਂ ਨੇ ਮਾਰਿਆ, ਜਿਹੜਾ ਅਸਲਾ ਲੈਣ ਗਿਆ ਸੀ, ਤਿੰਨਾਂ ਤੇ ਪਰਚਾ ਹੋ ਗਿਆ, ਅਰੈਸਟ ਕਰ ਲਿਓ। ਹੁਣ ਇਹ ਕੀ ਕਰਨ ਲੱਗੇ ਆ? ਧਰਨਾ ਕਿਉਂ ਲਾਇਆ ਇਹਨਾਂ? ਧਰਨਾ ਮਤਲਬ ਵੀ ਜਿਹੜਾ ਲਾਭ ਸਿੰਘ ਉਗੋਕੇ ਆ, ਉਹ ਤੇ ਪਰਚਾ ਹੋਵੇ ਬਸ। ਆ ਫੇਕ ਪੋਸਟਾਂ ਪਾਈ ਜਾਂਦੇ ਕਿ ਉਹਨੇ ਅਸਤੀਫਾ ਦੇਤਾ ਜੀ, ਉਹ ਭੱਜੂਗਾ ਜੀ। ਇਹ ਲੋਕ ਪਤਾ ਕੌਣ ਹੈ? ਇਹਨਾਂ ਦੀ ਔਕਾਤ ਪਤਾ ਕੀ ਹੈ? ਭਾਵੇਂ ਤੁਸੀਂ ਉਹ ਸੁਖਵਿੰਦਰ ਕਲਕੱਤੇ ਦੀ ਗੱਲ ਕਰ ਲਓ, ਜਿਵੇਂ ਖੈਬੜ ਦਾ ਸੀ। ਇਹ ਬੰਦੇ ਨਾ ਇਹ ਚਾਹੁੰਦੇ ਆ ਵੀ ਜਿਹੜਾ ਇਹ MLA ਤਾਂ ਬਣ ਗਿਆ, ਪਰ ਹੈਗਾ ਤਾਂ ਇਹ ਛੋਟੀ ਜਾਤੀ ਦਾ ਹੀ ਹੈ, ਇਹਨੂੰ ਜੁੱਤੀ ਥੱਲੇ ਰੱਖੀਏ। ਇਹਦਾ ਮਤਲਬ ਇਹ ਸੀਗਾ। ਹੁਣ ਅਗਲਾ ਭਾਈ MLA ਹੈ, 5 ਸਾਲ ਤੱਕ ਅਗਲਾ ਰਹੂਗਾ, MLA ਦੀ ਚੱਲਦੀ ਹੁੰਦੀ ਹੈ, ਉਹ ਜਿਹੜੀ MLA ਲਈ ਪਾਵਰ ਹੈ ਅਗਲਾ ਉਹ ਤਾਂ ਵਰਤੂਗਾ ਬਾਈ, ਹਰੇਕ ਹੀ ਵਰਤਦਾ। ਕੋਈ ਨਹੀਂ ਇੱਥੇ ਜੇ ਤੁਸੀਂ ਕਹੋ ਦੁੱਧ ਧੋਤਾ ਕੋਈ ਨਹੀਂ, ਜਿਹੜੇ ਤੁਸੀਂ ਧਰਨਾ ਲਾਈ ਬੈਠੇ ਹੋ ਦੁੱਧ ਧੋਤੇ ਤੁਸੀਂ ਵੀ ਨਹੀਂ, ਪਰ ਥੋੜ੍ਹੀ ਬਹੁਤੀ ਸ਼ਰਮ ਜ਼ਰੂਰ ਕਰ ਲਿਓ।
ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਗੱਲ ਕਹੀ ਹੈ, ਅੱਜ ਫੇਰ ਕਹਿ ਦਿੰਦਾ, ਦਾੜ੍ਹੀ ਚਿੱਟੀ ਕਰਨੀ ਔਖੀ ਹੈ। ਦਾੜ੍ਹੀ ਚਿੱਟੀ ਤਜਰਬੇ ਨਾਲ, ਸੰਘਰਸ਼ ਦੇ ਨਾਲ ਹੁੰਦੀ ਹੈ। ਕਾਲੀ ਤਾਂ ਕਲਫ ਲਾ ਕੇ ਹਰੇਕ ਹੀ ਕਰ ਲੈਂਦਾ, ਜਾਂ ਦੋ ਚਾਰ ਕਰਤੂਤਾਂ ਕਰੋ, ਮੂੰਹ ਕਾਲਾ ਆਪ ਹੀ ਹੋ ਜਾਂਦਾ ਹੈ। ਪਰ ਦਾੜ੍ਹੀ ਚਿੱਟੀ ਕਰਨੀ ਸੌਖੀ ਨਹੀਂ। ਚਿੱਟੀ ਦਾੜ੍ਹੀ ਤੋਂ ਮਤਲਬ ਹੈ ਵੀ ਉਹ ਮਨੁੱਖ ਜਿਹੜਾ ਅਕਲਮੰਦ ਹੈ, ਦਾਨਿਸ਼ਮੰਦ ਹੈ, ਜਿਹੜਾ ਅਕਲ ਤੋਂ ਕੰਮ ਲੈਂਦਾ ਹੈ। ਚਿੱਟੀ ਦਾੜ੍ਹੀ ਤੋਂ ਮਤਲਬ ਇਹ ਹੁੰਦਾ ਹੈ। ਹਾਂ, ਜਿਵੇਂ ਹੁਣ ਕਾਂਗਰਸ ਵਾਲੇ ਨੇ, ਕਈਆਂ ਨੇ ਕਾਲੀਆਂ ਕੀਤੀਆਂ ਹੋਈਆਂ ਨੇ ਕਲਫਾਂ ਲਾ ਕੇ, ਹੈਗੇ ਤਾਂ ਬੁੱਢੇ ਹੀ ਨੇ, ਤੇ ਕੁਛ ਹੁਣ ਜਿਹੜੀ ਆਹ ਕਾਲਖ ਲਾਉਣੀ ਇਹਨਾਂ ਨੇ ਮੱਥੇ ਤੇ, ਮੂੰਹ ਕਾਲਾ ਕਰਾਉਣਾ, ਇਹ 2027 ਦੇ ਵਿੱਚ ਸਾਰਾ ਕੁਝ ਸਾਹਮਣੇ ਆ ਹੀ ਜਾਣਾ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਕਾਂਗਰਸ ਪਾਰਟੀ ਨੇ, ਆਹ ਮਾਨ ਦਲੀਆਂ ਨੇ, ਲੱਖੇ ਵਰਗਿਆਂ ਨੇ, ਭਾਨੇ ਵਰਗਿਆਂ ਨੇ, ਰਫਤਾਰ ਵਰਗਿਆਂ ਨੇ, ਇਹਨਾਂ ਨੇ ਪੰਜਾਬ ਨੂੰ ਬਹੁਤ ਵਾਰੀ ਅੱਗ ਲਾਈ ਹੈ ਤੇ ਹੁਣ ਵੀ ਅੱਗ ਲਾਉਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਨੇ। ਪੱਲੇ ਕੁਝ ਨਹੀਂ ਪੈਣਾ, ਨਾ ਲੱਖਾ ਸਿਧਾਣਾ ਕਿਤੇ ਕੋਈ ਇਲੈਕਸ਼ਨ ਜਿੱਤ ਸਕੇ, ਨਾ ਭਾਨਾ ਸਿੱਧੂ। ਤੇ ਚੰਨੀ ਦਾ ਤੁਸੀਂ ਪੱਤਾ ਹੀ ਕੱਟ ਦਿਓ। ਜਿਹੜੇ ਮਾਨ ਦਲੀਏ ਨੇ, ਕੁਛ ਮਰ ਮੁਰ ਗਏ, ਕੁਛ ਮਰ ਜਾਣਗੇ, ਕੁਛ ਇਦਾਂ ਮੂੰਹ ਤੇ ਕਾਲਖ ਲਵਾ ਲੈਣਗੇ। ਯਾਨੀ ਕਿ ਇਹ ਹੁਣ ਜਿਹੜਾ ਸਹਿਣੇ ਦੇ ਵਿੱਚ ਧਰਨਾ ਲਾਈ ਬੈਠੇ ਨੇ ਕਿ ਲਾਭ ਸਿੰਘ ਉਗੋਕੇ ਨੂੰ ਤੁਸੀਂ ਫੜ ਕੇ ਅੰਦਰ ਕਰੋ ਤੇ ਪਰਚਾ ਦਿਓ ਜਾਂ ਮਾਫੀ ਮੰਗੋ, ਇਹ ਗੱਲਾਂ ਕਹਿੰਦੇ ਨੇ ਨਾ। ਇਹਨਾਂ ਸਾਰਿਆਂ ਦਾ ਮਤਲਬ ਸੁਖਵਿੰਦਰ ਦੀ ਮੌਤ ਦੇ ਨਾਲ ਨਹੀਂ, ਜਿਹੜਾ ਸੁਖਵਿੰਦਰ ਕਲਕੱਤੇ ਦਾ ਕਤਲ ਹੋਇਆ, ਉਹਦੀ ਮੌਤ ਦੇ ਨਾਲ ਇਹਨੂੰ ਕੋਈ ਦੁੱਖ ਨਹੀਂ। ਇਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਨੇ। ਹਰੇਕ ਬੰਦਾ ਉੱਥੋਂ ਹੀਰੋ ਬਣ ਕੇ ਨਿਕਲਣ ਦੀ ਕੋਸ਼ਿਸ਼ ਕਰਦਾ ਹੈ ਵੀ ਭਦੌੜ ਹਲਕੇ ਦੀ ਟਿਕਟ ਮੈਨੂੰ ਮਿਲੇ, ਸਾਡੀ ਪਾਰਟੀ ਨੂੰ ਮਿਲੇ, ਅਸੀਂ ਜਿੱਤ ਗਏ। ਇਹ ਗੱਲ ਚੇਤੇ ਰੱਖਿਓ, ਕਿਸੇ ਨੂੰ ਕੁਝ ਨਹੀਂ ਮਿਲਣਾ ਉੱਥੇ। ਜੇ ਉਹ ਲਾਭ ਸਿੰਘ ਉਗੋਕੇ ਨੂੰ ਟਿਕਟ ਨਹੀਂ ਦੇਣਗੇ, ਬੰਦਾ ਨਵਾਂ ਲਾ ਦੇਣਗੇ, ਪਰ ਤੁਹਾਡੇ ਪੱਲੇ ਕੁਝ ਨਹੀਂ। ਹਾਂ, ਤੁਸੀਂ ਦੂਜਾ ਜਿਹੜਾ ਹੋਰ ਕਿਤੋਂ ਮਾੜਾ ਮੋਟਾ ਜਿੱਤਣਾ ਸੀ, ਉੱਥੇ ਵੀ ਤੁਸੀਂ ਪੈਰਾਂ ਤੇ ਕੁਹਾੜਾ ਮਾਰ ਲਓਗੇ। ਮਤਲਬ ਕਾਂਗਰਸ ਵਾਲੇ, ਇਹ ਮੈਂ ਸ਼ਰੇਆਮ ਕਹਿਣਾ ਜੇ ਕੋਈ ਮੈਂ ਗੋਲ ਮਟੋਲ ਨਹੀਂ ਗੱਲ ਕਦੇ ਕੀਤੀ ਤੇ ਨਾ ਹੀ ਕਰਨੀ ਹੈ। ਭਾਨੇ ਸਿੱਧੂ ਵਰਗੇ, ਲੱਖੇ ਸਿਧਾਣੇ ਵਰਗੇ, ਅਮਿਤੋਜ ਮਾਨ ਵਰਗੇ, ਮਾਨ ਦਲੀਏ, ਆ ਬਾਦਲ ਕੇ, ਇਹ ਸਾਰੇ ਹੁਣ ਪੰਜਾਬ ਨੂੰ ਅੱਗ ਲਾ ਕੇ ਪਰ ਰਾਜਨੀਤੀ ਦੀਆਂ ਕੁਰਸੀਆਂ ਲੈਣ ਵਾਸਤੇ, ਵੋਟਾਂ ਛੇਕਣ ਵਾਸਤੇ ਇਹ ਸਭ ਕੁਝ ਕਰ ਰਹੇ ਨੇ, ਹੋਰ ਕੁਝ ਨਹੀਂ। ਤੇ ਭਦੌੜ ਹਲਕੇ ਦੇ ਲੋਕਾਂ ਨੂੰ ਬੇਨਤੀ ਹੈ ਵੀ ਦੁੱਖ ਹੈ ਇਹੋ ਜਿਹਾ ਜਿਹੜਾ ਪੰਜਾਬ ਦਾ ਮਾਹੌਲ ਬਣਿਆ, ਇੱਕ ਦੂਜੇ ਨੂੰ ਅਸੀਂ ਮਾਰ ਰਹੇ ਹਾਂ ਆਪਣੀਆਂ ਨਿੱਜੀ ਰੰਜਿਸ਼ਾਂ ਕਰਕੇ, ਸਰਕਾਰਾਂ ਦੇ ਮੱਥੇ ਮੜ੍ਹ ਰਹੇ ਹਾਂ। ਇਹ ਖਮਿਆਜੇ ਸਰਕਾਰਾਂ ਨੂੰ ਨਹੀਂ, ਸਾਨੂੰ ਹੀ ਭੁਗਤਣੇ ਪੈਣਗੇ। ਗੱਲ ਮੇਰੀ ਚੇਤੇ ਰੱਖ ਲਿਓ। ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਪਰ ਮਰਿਆ ਕੌਣ ਹੈ? ਅਸੀਂ ਆਮ ਲੋਕ ਮਰੇ ਹਾਂ। ਇਹ ਧਰਨਾ ਧੁਰਨਾ ਵਾਲੇ 2-4 ਦਿਨ ਦੇ ਪ੍ਰਾਹੁਣੇ ਆ। ਤੁਸੀਂ ਇਹ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਨੇ ਨਾ, ਇਹ ਸੰਭਾਲ ਕੇ ਰੱਖ ਲਿਓ। 2 ਕੁ ਮਹੀਨਿਆਂ ਬਾਅਦ ਇਹੀ ਸਟੇਟਮੈਂਟਾਂ ਚੇਂਜ ਹੋ ਜਾਣਗੀਆਂ, ਸਾਰਾ ਕੁਝ ਬਦਲ ਜਾਊਗਾ। ਮੀਡੀਆ ਵਾਲੇ ਦੋ ਦੋ ਤਿੰਨ ਤਿੰਨ ਕਰਕੇ ਚਲਾਉਂਦੇ ਨੇ ਵੀ ਆਹ ਪਹਿਲਾਂ ਕੀ ਕਿਹਾ ਸੀ, ਆਹ ਪਹਿਲਾਂ ਕੀ ਕਿਹਾ ਸੀ। ਉਹ ਜਿਹੜਾ ਇੱਕ ਦਰਸ਼ਨ ਬਰਾੜ ਸੀ ਮੋਗੇ ਦਾ, ਕਾਂਗਰਸ ਦਾ, ਤੁਤਲਾ ਜਿਹਾ ਬੋਲਦਾ, ਸ਼ਾਇਦ ਫੌਜੀ ਸੀ ਰਿਟਾਇਰਮੈਂਟ। ਜਦੋਂ ਕੈਪਟਨ ਮੁੱਖ ਮੰਤਰੀ ਸੀ, ਉਦੋਂ ਕੈਪਟਨ ਦੇ ਮਹਿਲਾਂ ਵਿੱਚ ਖੜਾ। ਪੱਤਰਕਾਰ ਕਹਿੰਦੇ ਵਧੀਆ ਕੀਤਾ? ਹਾਂ, ਕੈਪਟਨ ਸਾਹਿਬ ਨੇ ਫੱਤੇ ਚੱਕ ਤੇ, ਫੱਤੇ ਚੱਕ ਤੇ, ਤੁਤਲਾ ਬੋਲਦਾ ਸੀ ਉਹ। ਕੈਪਟਨ ਸਾਹਿਬ ਨੇ ਕੰਮ ਇੰਨਾ ਕੀਤਾ, ਗੱਲ ਛੱਡ ਦਿਓ ਤੁਸੀਂ, ਗੱਲ ਛੱਡ ਦਿਓ। ਜਦੋਂ ਕੈਪਟਨ ਨੂੰ ਲਾਹ ਤਾ, ਉਹ ਸਿੱਧੂ ਦੀ ਕੋਠੀ ਵਿੱਚ ਖੜਾ ਅੰਮ੍ਰਿਤਸਰ। ਪੱਤਰਕਾਰ ਕਹਿੰਦੇ ਕਿੱਦਾਂ ਕੰਮ ਰਹੇ ਕੈਪਟਨ ਦੇ? ਕੱਖ ਨਹੀਂ ਕੀਤਾ, ਜਲੂਸ ਕੱਢਤਾ, ਰੂਸਾਂ ਨਾਲ ਫਿਰਦਾ ਤੁਰਿਆ ਉਹ। ਫਿਰ ਇਦਾਂ ਬਦਲ ਗਿਆ। ਉਹ ਦੋਨੇ ਵੀਡੀਓ ਇਕੱਠੀਆਂ ਚਲਾਈ ਜਾਂਦੇ ਸੀ। ਹੋਰ ਬਹੁਤ ਨੇ, ਇੱਕ ਨਹੀਂ। ਇਹ ਸਟੇਟਮੈਂਟਾਂ ਇਹਨਾਂ ਦੀਆਂ ਤੁਸੀਂ 2 ਕੁ ਮਹੀਨੇ ਬਾਅਦ ਸੁਣ ਲਿਓ ਵੀ ਲੱਖਾ ਕੀ ਬੋਲੂ, ਭਾਨਾ ਕੀ ਬੋਲੂ, ਚੰਨੀ ਕੀ ਬੋਲੂ। ਇਹ ਸਾਰੇ ਉੱਲੂ ਸਿੱਧਾ ਕਰਨ ਵਾਲੇ ਬੰਦੇ ਆ। ਪਰਿਵਾਰ ਦੇ ਨਾਲ ਦੁੱਖ ਹੈ ਜੀ ਜਿਹਦਾ ਪੁੱਤ ਮਰਿਆ, ਪਰ ਥੋੜਾ ਜਿਹਾ ਸਮਝੋ, ਕਿਸੇ ਦਾ ਕੁਝ ਨਹੀਂ ਜਾਣਾ। ਤੁਹਾਡੇ ਪੁੱਤ ਦੀ ਮਿੱਟੀ ਪਲੀਤ ਹੋਣੀ ਹੈ। ਇਹ ਵੱਧ ਤੋਂ ਵੱਧ ਲਾਰਾ ਲਾ ਦੇਣਗੇ ਵੀ ਤੁਹਾਡੇ ਪਰਿਵਾਰ ਨੂੰ ਟਿਕਟ ਦੇਣੀ ਹੈ, ਹੋਰ ਕੁਝ ਨਹੀਂ। ਇਹ ਬੇਨਤੀ ਪ੍ਰਵਾਨ ਕਰੋ। ਇਹ ਅੱਗ ਲਾਉਣ ਵਾਲੇ ਨੇ ਸਾਰੇ, ਖਾਸ ਕਰਕੇ ਕਾਂਗਰਸ ਵਾਲੇ। ਜੇ ਦੋ ਚਾਰ ਬੰਦੇ ਸੁਣਦੇ ਹੋਣ, ਉਹਨਾਂ ਨੂੰ ਬੇਨਤੀ ਹੈ ਵੀ ਦਾੜ੍ਹੀ ਚਿੱਟੀ ਕਰਨੀ ਔਖੀ ਹੈ, ਇਹੋ ਜਿਹੀ ਬਿਆਨਬਾਜ਼ੀ ਕਰਕੇ ਮੂੰਹ ਤੇ ਕਾਲਖ ਨਾ ਲਾਓ। ਤੇ ਜੇ ਦਾੜ੍ਹੀ ਕਾਲੀ ਕਰਨੀ ਨਾ, ਕਲਫ ਵਧੀਆ ਮਿਲਦੀ ਆ, ਉਹ ਲੈ ਕੇ ਕਰ ਲਓ। ਇਦਾਂ ਦੀ ਕਾਲਖ ਲਾ ਕੇ ਮੂੰਹ ਕਾਲੇ ਨਾ ਕਰਾਓ, ਜੁੱਤੀਆਂ ਪੈਣਗੀਆਂ 2027 ਦੇ ਵਿੱਚ। ਇਹ ਮੇਰੀ ਗੱਲ ਲਿਖ ਲਿਓ, ਵੀਡੀਓ ਡਾਊਨਲੋਡ ਕਰਕੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।